ਇਹ ਕਿਹੜਾ ਮੁੰਡਾ ਸੀ, ਕੀ ਨਾਂ ਸੀ ਉਹਦਾ?
ਉਹਦਾ ਨਾਂ ਜੀ ਸੁਖਪ੍ਰੀਤ।
ਕਿੱਥੋਂ ਦਾ ਰਹਿਣ ਵਾਲਾ?
ਜੰਡਿਆਲੇ ਦੇ ਰਹਿਣ ਵਾਲਾ।
ਅੱਛਾ, ਤੇ ਕੀ ਗੱਲ ਸੀ ਹੋਈ?
ਉਹ ਇਹਦੇ ਨਾਲ ਕਿਤੇ ਚੱਲਦਾ ਸੀ, ਪਿਆਰ ਚੱਲਦਾ ਸੀ ਇਹਨਾਂ ਦਾ। ਤੇ ਇਹਨਾਂ ਨੇ ਮਤਲਬ ਹੁਣ ਉਹ ਕੁੜੀ ਕਹਿੰਦੀ ਵੀ ਮੇਰੇ ਨਾਲ ਵਿਆਹ ਕਰਾ, ਇਹਦੇ ਤਿੰਨ ਭੈਣ ਭਰਾ ਵਿਆਹੁਣ ਵਾਲੇ ਆ, ਤੇ ਇਹਨਾਂ ਨੇ ਮੁੜ ਕੇ ਰਲ ਕੇ ਤੇ ਇਹ ਸਾਜ਼ਿਸ਼ ਖੇਡੀ।
ਹਾਂਜੀ, ਤੁਹਾਡੀ ਬੇਟੀ ਦਾ ਕੀ ਨਾਮ ਸੀ ਔਰ ਉਹ ਮੁੰਡਾ ਕੌਣ ਸੀ ਨੇ ਸੱਦਿਆ?
ਸਮਾਈਲਪ੍ਰੀਤ ਕੌਰ ਮੇਰੀ ਬੇਟੀ ਦਾ ਨਾਮ ਤੇ ਸੁਖਬੀਰ ਸਿੰਘ ਜੰਡਿਆਲੇ ਤੋਂ ਮੁੰਡਾ।
ਸਾਹਮਣੇ ਦੇਖੋ। ਕੌਣ ਹੈ?
ਸੁਖਬੀਰ ਸਿੰਘ।
ਕੀ ਕੰਮ ਕਰਦਾ ਹੈ?
ਦੁਕਾਨ ਤੇ ਲੱਗਾ ਕਰਿਆਨੇ ਦੀ।
ਅੱਛਾ, ਤੁਹਾਡੀ ਬੇਟੀ ਨਾਲ ਕੀ ਰਿਸ਼ਤਾ ਸੀ ਇਹਦਾ?
ਉਹਦੇ ਰਿਲੇਸ਼ਨਸ਼ਿਪ ਸੀ ਉਹਦੀ।
ਅੱਛਾ, ਤੇ ਕੀ ਕੀ ਗੱਲਬਾਤ ਹੋਈ ਬਾਅਦ 'ਚ?
ਪਤਾ ਨਹੀਂ ਭਾਜੀ, ਉਹਨੇ ਫੋਨ ਕਰਕੇ ਸੱਦਿਆ ਇਹਨੂੰ। ਇਹਨੇ ਕੁੜੀਆਂ ਗੁੜੀਆਂ ਨੇ ਮੈਨੂੰ ਦੱਸਿਆ ਨਹੀਂ ਆ ਤੇ ਮੈਂ ਭੁਲੇਖੇ 'ਚ ਇਹੋ ਹੀ ਰਹੀ ਵੀ ਗਈ ਉਹਦੇ ਨਾਲ ਹੀ ਆ। ਤੇ ਉਹ ਮੁੰਡੇ ਨੂੰ ਮੈਂ ਫੋਨ ਕੀਤਾ, ਮੁੰਡਾ ਆਂਦਾ ਮੇਰੇ ਨਾਲ ਨਹੀਂ ਆ।
ਮੁੰਡੇ ਨੇ ਫੋਨ ਕੀਤਾ ਸਾਨੂੰ।
ਜੀ ਭੈਣ, ਤੁਹਾਡਾ ਨਾਮ?
ਕੁਲਜੀਤ ਕੌਰ।
ਹਾਂਜੀ?
ਕੁਲਜੀਤ ਕੌਰ।
ਭੈਣ ਜੀ, ਕੀ ਗੱਲ ਹੋਈ ਤੁਹਾਡੀ ਬੇਟੀ ਨਾਲ ਜਿਹੜੀ ਇਨਸੀਡੈਂਟ ਹੋਇਆ?
ਪਤਾ ਨਹੀਂ ਭਾਜੀ, ਮੈਨੂੰ ਤੇ ਦੱਸ ਕੇ ਨਹੀਂ ਗਈ ਘਰੋਂ ਮੈਨੂੰ ਜਿੱਦਣ ਗਈ ਆ।
ਭੈਣ ਜੀ, ਤੁਹਾਡੀ ਬੇਟੀ ਦਾ ਕੀ ਨਾਮ ਸੀ ਔਰ ਉਹ ਮੁੰਡਾ ਕੌਣ ਸੀ ਨੇ ਸੱਦਿਆ?
ਸਮਾਈਲਪ੍ਰੀਤ ਕੌਰ ਮੇਰੀ ਬੇਟੀ ਦਾ ਨਾਮ ਤੇ ਸੁਖਬੀਰ ਸਿੰਘ ਜੰਡਿਆਲੇ ਤੋਂ ਮੁੰਡਾ।
ਸਾਹਮਣੇ ਦੇਖੋ। ਕੌਣ ਹੈ?
ਸੁਖਬੀਰ ਸਿੰਘ।
ਕੀ ਕੰਮ ਕਰਦਾ ਹੈ?
ਦੁਕਾਨ ਤੇ ਲੱਗਾ ਕਰਿਆਨੇ ਦੀ।
ਅੱਛਾ, ਤੁਹਾਡੀ ਬੇਟੀ ਨਾਲ ਕੀ ਰਿਸ਼ਤਾ ਸੀ ਇਹਦਾ?
ਉਹਦੇ ਰਿਲੇਸ਼ਨਸ਼ਿਪ ਸੀ ਉਹਦੀ।
ਅੱਛਾ, ਤੇ ਕੀ ਕੀ ਗੱਲਬਾਤ ਹੋਈ ਬਾਅਦ 'ਚ?
ਪਤਾ ਨਹੀਂ ਭਾਜੀ, ਉਹਨੇ ਫੋਨ ਕਰਕੇ ਸੱਦਿਆ ਇਹਨੂੰ। ਇਹਨੇ ਕੁੜੀਆਂ ਗੁੜੀਆਂ ਨੇ ਮੈਨੂੰ ਦੱਸਿਆ ਨਹੀਂ ਆ ਤੇ ਮੈਂ ਭੁਲੇਖੇ 'ਚ ਇਹੋ ਹੀ ਰਹੀ ਵੀ ਗਈ ਉਹਦੇ ਨਾਲ ਹੀ ਆ। ਤੇ ਉਹ ਮੁੰਡੇ ਨੂੰ ਮੈਂ ਫੋਨ ਕੀਤਾ, ਮੁੰਡਾ ਆਂਦਾ ਮੇਰੇ ਨਾਲ ਨਹੀਂ ਆ। ਤੇ ਮੁੜ ਕੇ ਉਸੇ ਮੁੰਡੇ ਨੇ ਉਸੇ ਵਕਤ ਮੈਨੂੰ ਫੋਨ ਕੀਤਾ ਵੀ ਆਹ ਗੱਲ ਹੋਈ ਆ, ਤੁਸੀਂ ਉੱਥੇ ਹੁਣੇ, ਮੈਂ ਹੋਠੀਆਂ ਨੂੰ ਦਾਖਲ ਕਰਾਇਆ, ਹੁਣੇ ਤੁਸੀਂ ਇੱਥੇ ਆ ਜਾਓ, ਉਹਨੇ ਆਹ ਦਵਾਈ ਖਾ ਲਈ ਆ।
ਦਵਾਈ ਕਿਹੜੀ ਗੱਲੋਂ ਖਾਧੀ, ਕੋਈ ਪਤਾ ਲੱਗਾ?
ਨਹੀਂ ਭਾਜੀ। ਪਹਿਲਾਂ ਉਹਨੇ ਸੱਦਿਆ, ਉਹ ਕਹਿੰਦਾ ਰਿਹਾ ਵੀ ਮੈਂ ਵਿਆਹ ਕਰਾਉਣਾ ਵਾ। ਹੋ ਸਕਦਾ ਚਲੋ ਭੱਜਣ ਦੀ ਪਲੈਨਿੰਗ 'ਚ ਹੋਵੇ, ਇੰਨਾ ਨਹੀਂ ਮੈਨੂੰ ਵੀ ਪਤਾ ਭਾਜੀ। ਮਾਂ ਵੀ ਨਾਲ ਹੀ ਆ, ਆਏ ਹਸਪੀਟਲ ਉੱਥੇ ਉਹਨਾਂ ਦਾਖਲ ਕਰਵਾਇਆ ਵਾ ਸਾਡੇ ਜਾਂਦੇ ਨੂੰ। ਕਲੋਨੀ ਵਾਲੇ ਨੇ ਵੀ ਦੱਸਿਆ ਸਾਨੂੰ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਕੋਈ?
ਉਦੋਂ ਤੇ ਨਹੀਂ ਕੀਤੀ ਭਾਜੀ, ਹੁਣ ਹੀ ਕੀਤੀ ਆ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਕਰ?
ਮੇਰੀ ਬੇਟੀ ਨੂੰ ਇਨਸਾਫ ਚਾਹੀਦਾ। ਮੇਰੀ ਬੇਟੀ ਨਾਬਾਲਗ ਸੀ।
ਤੁਹਾਨੂੰ ਸ਼ੱਕ ਆ ਵੀ ਇਹਨਾਂ ਨੇ ਮਾਰੀ ਆ ਕੁਛ ਦੇ?
ਮੈਨੂੰ ਪੂਰਾ ਸ਼ੱਕ ਇਹਨਾਂ ਤੇ ਹੀ ਆ। ਹੋਰ ਉਹ ਕਿਤੇ ਭਾਜੀ, ਹੋਰ ਨਹੀਂ ਕਿਤੇ ਜਾ ਸਕਦੀ।
ਉਹਦੀ ਮਾਂ ਦਾ ਕੀ ਨਾਮ ਮੁੰਡੇ ਦੀ?
ਕਵਲਜੀਤ ਕੌਰ।
ਤੇ ਉਹਦੇ ਪਿਓ ਦਾ ਨਾਂ?
ਕੁਲਦੀਪ ਸਿੰਘ।
ਕੀ ਕੰਮ ਕਰਦਾ ਉਹ?
ਉਹ ਤਾਂ ਮਲਬਾ ਮੁਲਬਾ ਹੀ ਚੁੱਕਦਾ ਵਾ।
ਕਿੱਥੋਂ ਦੇ ਰਹਿਣ ਵਾਲੇ ਨੇ?
ਜੰਡਿਆਲਾ ਗੁਰੂ।
ਠੀਕ ਹੈ। ਤੁਹਾਡਾ ਨਾਮ?
ਜੋਗਾ ਸਿੰਘ ਜੀ ਮੇਰੇ ਨਾਲ।
ਜੋਗਾ ਸਿੰਘ ਜੀ, ਕੀ ਗੱਲ ਹੋਈ ਤੁਹਾਡੀ ਬੇਟੀ ਨਾਲ?
ਮੇਰੀ ਬੇਟੀ ਨੂੰ ਇਹਨੇ ਮੁੰਡੇ ਨੇ ਸੱਦਿਆ ਜੀ ਕਿਤੇ ਲਾਂਭੇ, ਇਹਦੀ ਨਾਲ ਮਾਂ ਆਈ ਆ। ਇਹਨਾਂ ਨੇ ਉਹਨੂੰ ਪਹਿਲਾਂ ਦਵਾਈ ਖਵਾ ਕੇ ਤੇ ਮੁੜ ਕੇ ਆਪੇ ਹੀ ਹਸਪਤਾਲ ਦਾਖਲ ਕਰਾਏ ਆ। ਤੇ ਜਿੱਥੋਂ ਇਹਨਾਂ ਨੇ ਚੁੱਕਿਆ ਵਾ ਉੱਥੋਂ ਦੇ ਲੋਕ ਸਾਨੂੰ ਦੱਸਣ ਡੇ ਆ ਵੀ ਇਹ ਆਂਦੀ ਸੀ ਵੀ ਮੇਰੀ ਇਹ ਕੁੜੀ ਆ ਤੇ ਆ ਇਹਦਾ ਭਰਾ ਵਾ, ਇਹ ਲੜ ਕੇ ਤੇ ਆ ਗਈ ਆ। ਤੇ ਇਹਨੂੰ
ਇਹ ਕਿਹੜਾ ਮੁੰਡਾ ਸੀ, ਕੀ ਨਾਂ ਸੀ ਉਹਦਾ?
ਉਹਦਾ ਨਾਂ ਜੀ ਸੁਖਪ੍ਰੀਤ।
ਕਿੱਥੋਂ ਦਾ ਰਹਿਣ ਵਾਲਾ?
ਜੰਡਿਆਲੇ ਦੇ ਰਹਿਣ ਵਾਲੇ।
ਅੱਛਾ, ਤੇ ਕੀ ਗੱਲ ਸੀ ਹੋਈ?
ਉਹ ਇਹਦੇ ਨਾਲ ਕਿਤੇ ਚੱਲਦਾ ਸੀ, ਪਿਆਰ ਚੱਲਦਾ ਸੀ ਇਹਨਾਂ ਦਾ। ਤੇ ਇਹਨਾਂ ਨੇ ਮਤਲਬ ਹੁਣ ਉਹ ਕੁੜੀ ਕਹਿੰਦੀ ਵੀ ਮੇਰੇ ਨਾਲ ਵਿਆਹ ਕਰਾ, ਇਹਦੇ ਤਿੰਨ ਭੈਣ ਭਰਾ ਵਿਆਹੁਣ ਵਾਲੇ ਆ। ਤੇ ਇਹਨਾਂ ਨੇ ਮੁੜ ਕੇ ਰਲ ਕੇ ਤੇ ਇਹ ਸਾਜ਼ਿਸ਼ ਖੇਡੀ, ਸਿਆਸਤ ਖੇਡੀ ਆ ਕੁੜੀ ਨੇ।
ਤੁਹਾਡੀ ਬੇਟੀ ਦਾ ਕੀ ਨਾਮ ਸੀ, ਕਿੰਨੀ ਉਮਰ ਸੀ?
ਮੇਰੀ ਬੇਟੀ ਦਾ ਨਾਮ ਜੇ ਸਮੈਲਪ੍ਰੀਤ।
ਹਾਂਜੀ?
ਸਮੈਲਪ੍ਰੀਤ।
ਅੱਛਾ, ਕਿੰਨੀ ਉਮਰ ਸੀ?
ਇਹ 15 ਸਾਲ ਦੀ।
ਅੱਛਾ, ਤੇ ਇਹ ਜਿਹੜਾ ਮੁੰਡਾ ਕੀ ਕੰਮ ਕਰਦਾ?
ਇਹ ਮੁੰਡਾ ਜੀ ਪੜ੍ਹਦਾ ਵਾ ਤੇ ਉਸ ਤਰ੍ਹਾਂ ਪਾਰਟ ਟਾਈਮ ਦੁਕਾਨ ਤੇ ਕੰਮ ਕਰਦਾ, ਕਰਿਆਨੇ ਕਰੂਨੇ ਵਾਲੀ ਦੁਕਾਨ ਤੇ ਲੱਗਾ।
ਤੇ ਇਹਦੇ ਪਿਓ ਦਾ ਕੀ ਨਾਮ?
ਇਹਦੇ ਪਿਓ ਦਾ ਨਾਂ ਜੇ ਕੁਲਦੀਪ ਸਿੰਘ ਜੇ, ਮੈਨੂੰ ਇਸ ਤਰ੍ਹਾਂ ਪਤਾ ਨਹੀਂ ਜੇ ਇੰਨਾ ਹੈਗਾ, ਤੇ ਵਾਈਫ ਮੇਰੀ ਨੂੰ ਸਾਰਾ ਪਤਾ ਨਾਵਾਂ ਦਾ ਜੀ।
ਤੁਹਾਡੀ ਬੇਟੀ ਨੂੰ ਕੀ ਕਹਿ ਕੇ ਲੈ ਕੇ ਗਏ ਸੀ ਇਹ?
ਇਹ ਕੁਛ ਨਹੀਂ, ਸਾਡੀ ਬੇਟੀ ਘਰੋਂ ਚਲ ਗਈ ਆ ਤੇ ਇਹਨੇ ਮੁੰਡੇ ਨੇ ਹੀ ਸਾਨੂੰ ਫੋਨ ਕੀਤਾ ਵਾ ਵੀ ਇਹਨੇ ਮੰਮੀ ਇਹਨੇ ਦਵਾਈ ਖਾ ਲਈ ਆ। ਮੈਂ ਦਿਹਾੜੀ ਤੇ ਲੱਗਾ ਮਿਸਤਰੀਆਂ ਮਗਰ, ਮੇਰੀ ਘਰ ਦੀ ਨੇ ਆਣ ਕੇ ਮੈਨੂੰ ਦੱਸਿਆ ਵਾ ਵੀ ਇਸ ਤਰ੍ਹਾਂ ਉਹਨੇ ਦਵਾਈ ਖਾ ਲਈ ਆ। ਤੇ ਮੈਨੂੰ ਸੁੱਖ ਨੇ ਫੋਨ ਕੀਤਾ ਵਾ, ਸੁਖਬੀਰ ਨੇ, ਵੀ ਇਹਨੇ ਮੰਮੀ ਦਵਾਈ ਖਾ ਲਈ ਆ। ਤੇ ਉੱਥੇ ਆਂਦੇ ਆ ਵੀ ਅਸੀਂ ਉੱਥੇ ਹੈ ਹੀ ਨਹੀਂ ਆ। ਉੱਥੋਂ ਵਾਲੇ ਬੰਦੇ ਸਾਰੇ ਸਾਨੂੰ ਹੁਣ ਦੱਸਣ ਡੇ ਆ ਵੀ ਇਹ ਦਾਖਲ ਕਰਾ ਕੇ ਗਏ ਆ ਤੇ ਜਿੱਥੋਂ ਇਹਨਾਂ ਚੁੱਕਿਆ ਵਾ ਉਹਨੂੰ, ਉੱਥੇ ਇਹਨਾਂ ਨੇ ਇਹ ਕਿਹਾ ਵਾ।
ਕਿਹੜੀ ਜਗ੍ਹਾ ਦਾਖਲ ਕਰਾ ਗਏ ਸੀ?
ਇਹ ਹੋਠੀ ਗੁਰੂ ਰਾਮਦਾਸ।
ਅੱਛਾ, ਤੇ ਤੁਸੀਂ ਹੁਣ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਹੁਣ ਮੰਗ ਕਰਦੇ ਹਾਂ ਇਹੋ ਜੀ, ਮੈਨੂੰ ਇਨਸਾਫ ਦਵਾਇਆ ਜਾਵੇ, ਮੇਰੀ ਬੇਟੀ ਇਨਸਾਫ।
ਪੁਲਿਸ ਕੋਈ ਕਾਰਵਾਈ ਕਰ ਰਹੀ ਆ?
ਹਾਂਜੀ।
ਪੁਲਿਸ ਕੋਈ ਕਾਰਵਾਈ ਕਰ ਰਹੀ ਆ?
ਹਾਂਜੀ, ਪੁਲਿਸ ਕੋਲ ਗਏ ਹਾਂ ਜੀ, ਤੇ ਉਹਨਾਂ ਨੇ ਕਿਹਾ ਜੀ ਯਾਰ ਰਿਪੋਰਟ ਆਊਗੀ ਤੇ ਫਿਰ ਇਹ ਚੰਡੀਗੜ੍ਹੋਂ ਆਏ, 6 ਮਹੀਨੇ ਲੱਗ ਜਾਣਾ ਤੇ ਵੱਧ ਟਾਈਮ ਵੀ ਲੱਗ ਸਕਦਾ, ਮਹੀਨਾ ਵੀ ਲੱਗ ਸਕਦਾ, ਤੇ ਫਿਰ ਅਸੀਂ ਕਾਰਵਾਈ ਕਰ।
ਮੁੰਡੇ ਨੂੰ ਅਰੈਸਟ ਕੀਤਾ ਸੀ ਪੁਲਿਸ ਨੇ, ਫੜਿਆ ਸੀ?
ਉਹ ਨਵੀਂ ਪਿੰਡ ਵਾਲੀ ਪੁਲਿਸ ਨੇ ਫੜਿਆ ਸੀ ਜੀ, ਜਿਹੜੇ ਬਿਆਨ ਲੈਣ ਆਏ ਸੀ। ਉਹਨਾਂ ਨੂੰ ਜਦੋਂ ਅਸੀਂ ਦੁਬਾਰੇ ਫੋਨ ਕੀਤਾ ਵੀ ਇਹਨਾਂ ਨੂੰ ਜਾਣ ਨਾ ਦਿਓ, ਇਹ ਹੁਣ ਸਾਨੂੰ ਫਸਾ ਕੇ ਤੇ ਚਲ ਗਏ ਆ। ਤੇ ਇਹਨਾਂ ਨੇ ਮੁੜ ਕੇ ਉਹਨਾਂ ਨੇ ਚੌਂਕੀ ਵਾਲਿਆਂ ਕਿਹਾ ਵੀ ਇਹ ਮੁੰਡੇ ਨੂੰ ਅਸੀਂ ਫੜ ਕੇ ਰੱਖਿਆ ਵਾ ਇੱਥੇ। ਤੇ ਅਸੀਂ ਜਦੋਂ ਗਏ ਆ ਚੌਂਕੀ, ਉਹਨਾਂ ਨੇ ਮੁੰਡਾ ਉਦੋਂ ਹੀ ਘੱਲਤਾ।
ਤੁਸੀਂ ਹੁਣ ਕੀ ਮੰਗ ਕਰਦੇ ਜੀ?
ਅਸੀਂ ਹੁਣ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਭਾਜੀ ਆਪਣਾ ਇਨਸਾਫ ਦਿੱਤਾ ਜਾਵੇ। ਸਾਡੀ ਬੇਟੀ ਵਿਚਾਰੀ ਨਾਬਾਲਗ ਸੀ, 15 ਸਾਲਾਂ ਦੀ, ਤੇ ਮੈਨੂੰ ਇਨਸਾਫ ਦਿੱਤਾ ਜਾਵੇ।
ਧੰਨਵਾਦ।
ਇਸ ਬਾਰੇ ਜੀ ਮੈਂ ਇੰਸਪੈਕਟਰ ਅਮਰਜੀਤ, SHO ਥਾਣਾ ਭੰਗੂ। ਮੈਂ 11 ਤਰੀਕ ਨੂੰ, 12 ਤਰੀਕ ਨੂੰ ਆਪਣੇ ਥਾਣੇ ਹਾਜ਼ਰ ਸੀਗਾ। ਚੌਂਕੀ ਇੰਚਾਰਜ ਜਸਬੀਰ ਸਿੰਘ ਸੋਹੀਆਂ ਨੇ ਮੈਨੂੰ ਫੋਨ ਕੀਤਾ ਸੀਗਾ ਵੀ ਗੁਰੂ ਰਾਮਦਾਸ ਹਸਪਤਾਲ ਇੱਕ ਲੜਕੀ ਆ ਜਿਹੜੀ ਕਰੀਬ 16 ਸਾਲ ਦੀ ਉਮਰ ਆ, ਦਵਾਈ ਕੋਈ ਜ਼ਹਿਰੀਲੀ ਖਾਧੀ ਤੇ ਮਰ ਗਈ ਹੈ। ਜਿੱਥੇ ਮੈਂ ਆਪਣੀ ਪੁਲਿਸ ਪਾਰਟੀ ਸਮੇਤ ਪਹੁੰਚਿਆ ਸੀਗਾ ਤੇ ਨਾਲ ਹੀ ASI Jasbir Singh ਸੋਹੀਆਂ ਚੌਂਕੀ ਪਹੁੰਚੇ ਸੀਗੇ। ਉੱਥੇ ਕਰੀਬ 12-13 ਬੀਬੀਆਂ ਦਾ ਇਕੱਠ ਸੀਗੀਆਂ। ਉੱਥੇ ਯੂਥ ਜਲੰਗ ਵੀ ਖੜ੍ਹੇ ਸੀ ਕਾਫੀ, 14-15 ਬੰਦੇ। ਜਥੇਦਾਰ ਨਿਹੰਗ ਸਿੰਘ ਸੀ ਦੋ ਜਣੇ ਉੱਥੇ। ਉਹਨਾਂ ਨੇ ਪੁੱਛਿਆ, ਲਿਖਾਓ ਜੀ ਬਿਆਨ, ਆਪਾਂ ਜਿਹੜੀ ਕਾਰਵਾਈ ਬਣਦੀ ਆ ਕਰ ਦਿੰਦੇ ਹਾਂ। ਉਹਨਾਂ ਸਾਡੇ ਤੋਂ ਅਲੱਗ ਹੋ ਕੇ ਨਿਹੰਗ ਸਿੰਘ ਨੇ ਉਹ ਜਿਹੜੀ ਲੜਕੀ ਸੀ ਬੀਬੀ ਦੀ, ਉਹਨੂੰ ਸਮਝਾਇਆ ਵੀ ਕੀ ਕਰਨਾ ਦੱਸੋ ਜੀ। ਉਹਨੇ ਸਾਨੂੰ ਇਹੀ ਦੱਸਿਆ ਵੀ ਮੇਰੀ ਲੜਕੀ ਜਿਹੜੀ ਆ ਅਚਨਚੇਤ ਥੋੜ੍ਹਾ ਬਹੁਤ ਬਿਮਾਰ ਢਿੱਲੀ ਮੱਠੀ ਰਹਿੰਦੀ ਸੀ, ਮੈਂ ਵੀ ਇਸ ਤਰ੍ਹਾਂ ਬਾਹਰ ਕੰਮ ਕਰਦੀ ਹਾਂ ਅਤੇ ਮੈਂ ਵੀ ਬਿਮਾਰ ਥੋੜ੍ਹਾ ਬਹੁਤ ਰਹਿੰਦੀ ਹਾਂ। ਸਾਡੀਆਂ ਉੱਥੇ ਕਾਫੀ ਦਵਾਈਆਂ ਪਈਆਂ ਸੀਗੀਆਂ ਅਤੇ ਇਹ ਦਵਾਈ ਜਿਹੜੀ ਆ ਓਵਰਡੋਜ਼ ਲੈ ਗਈ, ਇੱਕ ਮੇਰੇ ਵਾਲੀ ਖਾ ਗਈ ਅਤੇ ਇੱਕ ਆਪਣੇ ਵਾਲੀ ਖਾ ਗਈ, ਜਿਹਦੇ ਨਾਲ ਇਹਦੀ ਸਿਹਤ ਜਿਹੜੀ ਵਿਗੜੀ ਸੀ ਅਤੇ ਇਹਨੂੰ ਕਿਸੇ ਨੇ ਲਿਆ ਕੇ ਅਤੇ ਦਾਖਲ ਕਰਵਾਇਆ। ਇਹ ਗੱਲ ਜਿਹੜੀ ਹੋਠੀਆਂ ਕਲੋਨੀ ਵਿੱਚ ਹੋਈ ਸੀਗੀ, ਜਿੱਥੇ ਆਪਾਂ ਜਾ ਕੇ ਇਹਦਾ ਬੀਬੀ ਦਾ ਬਿਆਨ ਲਿਖਿਆ, ਜਿਹੜੀ ਲੜਕੀ ਮਰਨ ਵਾਲੀ ਆ ਸਮਾਈਲਪ੍ਰੀਤ ਕੌਰ ਆ, ਜਿਹਦੀ ਉਮਰ 16 ਸਾਲ ਆ ਅਤੇ ਉਹਦੀ ਮੰਮੀ ਕੁਲਜੀਤ ਕੌਰ ਆ, ਪਤਨੀ ਜੋਗਾ ਸਿੰਘ, ਵਾਸੀ ਨਿਜ਼ਾਮਪੁਰ।
ਸਰ, ਜੋ ਉਹਨਾਂ ਨੇ ਦੱਸਿਆ ਕਿ ਜਿਹੜਾ ਮਤਲਬ ਉਹਦਾ ਕਿਸੇ ਮੁੰਡੇ ਨਾਲ ਪ੍ਰੇਮ ਪ੍ਰਸੰਗ ਸੀ, ਜੰਡਿਆਲੇ ਤੋਂ ਮੁੰਡਾ ਵਾ, ਕੁਲਦੀਪ ਸਿੰਘ ਉਹਦੇ ਫਾਦਰ ਦਾ ਨਾਂ, ਤੇ ਇਹ ਮੁੰਡਾ ਤੇ ਉਹਦੀ ਜਿਹੜੀ ਮਾਂ ਐਡਮਿਟ ਕਰਾ ਕੇ ਬਾਅਦ 'ਚ ਚਲੇ ਗਏ ਆ। ਉਹ ਉਹਨਾਂ ਤੇ ਇਲਜ਼ਾਮ ਲਾ ਰਹੇ ਨੇ ਕਿ ਇਹਨਾਂ ਨੇ ਸਾਡੀ ਕੁੜੀ ਨੂੰ ਕੁਝ ਦੇ ਕੇ ਮਾਰਿਆ।
ਇਹ ਜੀ ਸਾਡੇ ਕੋਲ ਤੱਕ ਇਹਨਾਂ ਸਾਡੇ ਮੇਰੇ ਧਿਆਨ ਵਿੱਚ ਨਹੀਂ ਹੁੰਦਾ। ਮੈਨੂੰ ਇੰਨਾ ਪਤਾ ਕਿ ਕੱਲ੍ਹ ਸੋਹੀਆਂ ਚੌਂਕੀ ਗਿਆ ਸੀ ਪਰਿਵਾਰ, ਜਿਹੜਾ ਇੱਕ ਇਹ ਬੱਚੇ ਦਾ ਨਾਂ ਲੈ ਰਿਹਾ ਵੀ ਇਹਦੇ ਨਾਲ ਇਹ ਫਰੈਂਡਸ਼ਿਪ ਸੀਗੀ ਅਤੇ ਇਹਦੇ ਦੁੱਖੋਂ ਕੁੜੀ ਨੇ ਦਵਾਈ ਖਾ ਲਈ ਆ। ਅਸੀਂ ਕੁੜੀ ਦਾ ਪੋਸਟਮਾਰਟਮ ਕਰਵਾਤਾ ਸੀਗਾ, ਵਾਰਸਾਂ ਦੇ ਹਵਾਲੇ ਕਰਤਾ, ਸੰਸਕਾਰ ਕਰਤਾ। ਹੁਣ ਇਹ ਤੋਂ ਆਹੀ ਵੇਟ ਕਰਦੇ ਹਾਂ ਵੀ ਕਰਾਂਗੇ ਫੋਰੈਂਸਿਕ ਸਾਇੰਸ ਲੈਬਾਰਟਰੀ ਤੋਂ ਜੋ ਵੀ ਰਿਪੋਰਟ ਆਊਗੀ, ਜਾਂ ਦਵਾਈ ਖਾਧੀ, ਜ਼ਹਿਰ ਖਾਧੀ ਜਾਂ ਗਲਾ ਘੁੱਟਿਆ, ਉਹਦੇ ਮੁਤਾਬਕ ਇਹਨਾਂ ਦਾ ਤਤਮਾ ਬਿਆਨ ਲੈ ਕੇ ਕਾਰਵਾਈ ਕਰ ਦਿਆਂਗੇ।
ਸਰ, ਅਗਰ ਭਵਿੱਖ 'ਚ ਇਹ ਬੰਦੇ ਦੋਸ਼ੀ ਪਾਏ ਗਏ, ਮੁੰਡੇ ਦੇ ਪੇਰੈਂਟਸ ਦਾ ਮੁੰਡਾ, ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ?
ਹਾਂਜੀ, ਕਰਾਂਗੇ ਜੀ।
ਤੇ ਪਤਾ ਲੱਗਾ ਕਿੱਥੋਂ ਦੇ, ਕੀ ਨਾਂ ਸੀ ਮੁੰਡੇ ਦਾ?
ਨਹੀਂ ਜੀ, ਅਜੇ ਬਾਰੇ ਕੋਈ ਨਹੀਂ ਦੱਸਿਆ ਨਾ, ਬਸ ਦੁਬਾਰਾ ਉਹਨਾਂ ਨੂੰ ਬੁਲਾ ਕੇ ਲੜਕੀ ਦੀ ਮਾਤਾ ਨੂੰ ਜਾਂ ਇਹਨਾਂ ਦੇ ਪਰਿਵਾਰ ਨੂੰ ਪੁੱਛ ਲਾਂਗੇ ਆਪਾਂ ਵੀ ਕਿੱਥੇ ਦੇ ਆਏ, ਕਿੱਥੇ ਦੇ ਨਹੀਂ ਹੈਗੇ।
ਸਰ, ਉਹਦੇ ਵਿੱਚ ਆਇਆ ਕਿ ਨਵੇਂ ਪਿੰਡ ਚੌਂਕੀ ਨੇ ਮੁੰਡੇ ਨੂੰ ਹਿਰਾਸਤ 'ਚ ਲਿਆ ਸੀ, ਬਾਅਦ 'ਚ ਫੇਰ ਛੱਡ ਦਿੱਤਾ ਗਿਆ।
ਨਹੀਂ ਜੀ, ਉਹਨਾਂ ਨਵੇਂ ਚੌਂਕੀ ਨਵੇਂ ਪਿੰਡ ਵਾਲਿਆਂ ਉਹਨਾਂ ਨੂੰ ਹਿਰਾਸਤ ਵਿੱਚ ਨਹੀਂ ਲਿਆ। ਮੈਨੂੰ ਤਾਂ ਇਹ ਪਤਾ ਲੱਗਾ ਹੈਗਾ ਕਿ ਪਿੰਡ ਨਿਜ਼ਾਮਪੁਰ ਨਵੇਂ ਚੌਂਕੀ ਵਿੱਚ ਹੈ, ਤਾਂ ਉਹਨਾਂ ਇਸ ਬਾਰੇ ਤਫਤੀਸ਼ ਕੀਤੀ ਸੀਗੀ, ਪਰ ਮੁੰਡਾ ਨਹੀਂ ਲਿਆ। ਇਹ ਪਤਾ ਲੱਗਾ ਜਿਹੜਾ ਵਕੂਆ ਕੁੜੀ ਨੇ ਦਵਾਈ ਖਾਧੀ ਆ, ਥਾਣਾ ਸੋਹੀਆਂ ਦੇ ਵਿੱਚ ਪਿੰਡ ਪੈਂਦਾ ਹੋਠੀਆਂ ਕਲੋਨੀ, ਬਿਲਕੁਲ ਨਾਲ ਹੀ ਆ ਆਪਣੇ ਗੁਰੂ ਰਾਮਦਾਸ ਹਸਪਤਾਲ ਦੇ, ਉੱਥੇ ਦਵਾਈ ਖਾਧੀ ਸੀ। ਜੇ ਕਰਕੇ ਉਹ ਵੀ ਸ਼ੱਕ ਦੇ ਤੌਰ 'ਤੇ ਆਏ ਸੀ ਅਤੇ ਸਾਡੀ ਪੁਲਿਸ ਵੀ ਸ਼ੱਕ ਦੇ ਤੌਰ 'ਤੇ ਗਈ ਸੀ, ਪਰ ਹਿਰਾਸਤ ਵਿੱਚ ਕਿਸੇ ਨੂੰ ਨਹੀਂ ਲਿਆ ਇਸ ਬਾਰੇ।
ਧੰਨਵਾਦ ਸਰ।